ਮੈਂ ਆਪਣੇ ਹਸਬੈਂਡ ਦੇ ਨਾਲ ਸਲਾਹ ਕੀਤੀ ਕਿ ਮੈਂ ਬਿਜ਼ਨਸ ਕਰਨਾ ਆ। ਉਹ ਐਗਰੀ ਸੀ, ਮੈਨੂੰ ਸਪੋਰਟ ਕਰਦੇ ਸੀਗੇ। ਹੋਰ ਮੈਨੂੰ ਕੀ ਚਾਹੀਦਾ ਸੀਗਾ? ਤਾਂ ਜੇ ਮੈਂ ਲੋਕਾਂ ਬਾਰੇ ਸੋਚਣ ਲੱਗ ਪੈਂਦੀ ਕਿ ਫਲਾਨਾ ਮੇਰੇ ਬਾਰੇ ਕੀ ਗੱਲਾਂ ਕਰੂਗਾ, ਕੋਈ ਮੇਰੇ ਬਾਰੇ ਕੀ ਸੋਚੂਗਾ, ਮੈਂ ਇਹ ਗੱਲਾਂ ਨੂੰ ਪਾਸੇ ਰੱਖ ਕੇ ਮੈਂ ਸਾਰਾ ਬਿਜ਼ਨਸ ਸ਼ੁਰੂ ਕੀਤਾ। ਕਿਉਂਕਿ ਲੋਕਾਂ ਬਾਰੇ ਤਾਂ ਮੈਂ ਤਾਂ ਸੋਚਦੀ ਨਾ ਕਿ ਜੇ ਕੋਈ ਆ ਕੇ ਮੇਰਾ ਕੋਈ ਰੈਂਟ ਪੇ ਕਰਦਾ ਸਾਡਾ, ਹਨਾ, ਕੋਈ ਸਾਨੂੰ ਕੋਈ ਗਰੋਸਰੀ ਪਵਾ ਕੇ ਦਿੰਦਾ ਜਾਂ ਸਾਨੂੰ ਕੋਈ ਫਾਈਨੈਂਸ਼ੀਅਲੀ ਤੌਰ ਤੇ ਹੈਲਪ ਕਰਦਾ। ਕੋਈ ਨਹੀਂ ਕਰਦਾ ਕਿਸੇ ਨੂੰ। ਸੋ ਮੈਂ ਇਹ ਗੱਲਾਂ ਸਾਰੀਆਂ ਨੈਗੇਟਿਵ ਇੱਕ ਪਾਸੇ ਰੱਖ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ। ਜਿਹਨੇ ਜੋ ਕਹਿਣਾ ਕਹੀ ਜਾਵੇ, ਮੈਨੂੰ ਪਤਾ ਹੈ ਬਿਜ਼ਨਸ ਸਹੀ ਆ ਤੇ ਮੈਂ ਹੁਣ ਘਰ ਤੋਂ ਬਹਿ ਕੇ ਅਰਨ ਕਰ ਰਹੀ ਹਾਂ। ਮੇਰੇ ਹੱਥਾਂ 'ਚ ਮਨੀ ਆਉਂਦੀ ਹੈ ਤੇ ਮੈਨੂੰ ਵਧੀਆ ਫੀਲ ਹੁੰਦਾ ਆ। ਤੇ ਮੈਂ ਲੋਕਾਂ ਬਾਰੇ ਸੋਚ ਸੋਚ ਕੇ ਜੇ ਮੈਂ ਬਿਜ਼ਨਸ ਨਾ ਜੁਆਇਨ ਕਰਦੀ, ਮੇਰੇ ਹੱਥੋਂ ਤਾਂ ਇਹ ਓਪਰਚੁਨਿਟੀ ਚਲੇ ਜਾਣੀ ਸੀਗੀ। ਸੋ ਲੋਕਾਂ ਦਾ ਸੋਚਣਾ ਬੰਦ ਕਰੋ, ਤੁਸੀਂ ਆਪਣੇ ਮਨ 'ਚ ਦੇਖੋ ਵੀ ਤੁਹਾਡਾ ਮਨ ਕੀ ਕਹਿ ਰਿਹਾ। ਤੁਹਾਡੇ ਦਿਲੋਂ ਅੰਦਰੋਂ ਆਵਾਜ਼ ਆ ਰਹੀ ਹੈ ਨਾ, ਜਿਹੜੀ ਤੁਹਾਡੇ ਦਿਲੋਂ ਆਵਾਜ਼ ਆਉਂਦੀ ਹੁੰਦੀ ਨਾ ਕਿ ਹਾਂ ਇਹ ਚੀਜ਼ ਸਹੀ ਆ, ਤੇ ਉਹ ਸਹੀ ਹੁੰਦੀ ਹੈ। ਜੇ ਤੁਹਾਨੂੰ ਦਿਲੋਂ ਆਵਾਜ਼ ਆ ਗਈ ਕਿ ਨਹੀਂ, ਇਹ ਤੁਹਾਡੇ ਤੋਂ ਨਹੀਂ ਹੋਣਾ ਜਾਂ ਗਲਤ ਆ, ਤਾਂ ਤੁਸੀਂ ਨਾ ਕਰੋ। ਤੁਸੀਂ ਲੋਕਾਂ ਦੀ ਐਡਵਾਈਸ ਤੇ ਆਪਣੇ ਆਪ ਨੂੰ ਲੈ ਕੇ ਚੱਲਦੇ ਆ, ਫਿਰ ਸਕਸੈਸ ਨਹੀਂ ਹੋ ਸਕਦੇ। ਆਪਣੇ ਦਿਲ ਦੀ ਆਵਾਜ਼ ਦੇਖੋ। ਤੁਸੀਂ ਕੋਈ ਵੀ ਕੰਮ ਕਰਨਾ ਹੈ, ਕੋਈ ਵੀ ਬਿਜ਼ਨਸ ਕਰਨਾ, ਉਹਨੂੰ ਪ੍ਰੋਪਰਲੀ ਖੁਦ ਆਪਣੇ ਬੇਸ ਤੇ ਇਨਵੈਸਟੀਗੇਟ ਕਰੋ, ਹਨਾ। ਇਹ ਨਹੀਂ ਹੈਗਾ ਕਿ ਤੁਹਾਨੂੰ ਕਿਸੇ ਨੇ ਇਦਾਂ ਕਹਿ ਦਿੱਤਾ, ਨਹੀਂ ਇਹ ਸਹੀ ਨਹੀਂ ਹੈਗਾ, ਇਹ ਵਰਕ ਨਹੀਂ ਕਰਦਾ। ਹੋ ਸਕਦਾ ਉਹਦੇ ਲਈ ਵਰਕ ਨਾ ਕੀਤਾ ਹੋਵੇ ਜਾਂ ਉਹਨੇ ਇੰਨੇ ਇਹਦੇ ਵਿੱਚ ਐਫਰਟ ਨਾ ਪਾਏ ਹੋਣ। ਤੁਸੀਂ ਚਾਹੁੰਦੇ ਆ ਕਿ ਤੁਸੀਂ ਕੁਝ ਕਰਨਾ ਆ, ਫਿਰ ਤੁਸੀਂ ਆਪਣੇ ਵੱਲੋਂ ਆਪਣੇ 100% ਐਫਰਟ ਪਾਓ, ਤੁਸੀਂ ਆਪਣੀ ਮਿਹਨਤ ਕਰੋ, ਹਾਰਡ ਵਰਕ ਕਰੋ ਤੇ ਤੁਹਾਨੂੰ ਨਤੀਜੇ ਮਿਲਣਗੇ। ਜਿਹੜਾ ਬੰਦਾ ਤੁਹਾਨੂੰ ਕਹਿ ਰਿਹਾ ਕਿ ਨਹੀਂ ਛੱਡ ਪਰਾਂ, ਮੈਂ ਟਰਾਈ ਕੀਤਾ ਸੀ, ਹੋਇਆ ਨਹੀਂ, ਹੋ ਸਕਦਾ ਉਹਨੇ ਉਸ ਲੈਵਲ ਤੱਕ ਦੀ ਇਹਦੇ 'ਚ ਹਾਰਡ ਵਰਕ ਨਾ ਕੀਤੀ ਹੋਵੇ, ਆਪਣੇ ਐਫਰਟ ਨਾ ਲਾਏ ਹੋਣ, ਤਾਂ ਫਿਰ ਉਹਨੂੰ ਕੀ ਨਤੀਜੇ ਮਿਲਣੇ ਸੀਗੇ? ਤਾਂ ਜੇ ਤੁਸੀਂ ਕਰਨਾ ਚਾਹੁੰਦੇ ਆ ਤੇ ਆਪਣੇ ਦਿਲ ਦੀ ਆਵਾਜ਼ ਸੁਣ ਕੇ ਕਰੋ। ਤੇ ਮੈਂ ਵੀ ਜਦੋਂ ਇਹ ਬਿਜ਼ਨਸ ਕਰਨਾ ਸੀ, ਮੇਰੇ ਦਿਲੋਂ ਆਵਾਜ਼ ਆਈ ਸੀ ਕਿ ਹਾਂ, it's good. ਤੇ ਸੱਚੀ ਕਹਿ ਰਹੀ ਹਾਂ ਕਿ ਮੈਂ ਘਰ ਤੋਂ ਬਹਿ ਕੇ ਹੁਣ ਆਪਣੇ ਬੱਚੇ ਦੇ ਨਾਲ ਅਰਨ ਕਰ ਰਹੀ ਹਾਂ ਤਾਂ ਮੈਨੂੰ ਬਹੁਤ ਵਧੀਆ ਫੀਲ ਹੁੰਦਾ ਆ। ਮੈਂ ਆਪਣੇ ਹਸਬੈਂਡ ਨੂੰ ਫਾਈਨੈਂਸ਼ੀਅਲੀ ਤੌਰ ਤੇ ਹੈਲਪ ਕਰ ਰਹੀ ਹਾਂ ਤੇ ਸਾਨੂੰ ਹੁਣ ਵਧੀਆ ਲੱਗਦਾ ਆ। ਖੁਸ਼ ਟਾਈਪ ਸਾਡੇ ਹੈ ਨਾ ਫੈਮਿਲੀ ਦੇ ਵਿੱਚ ਮਾਹੌਲ ਆ। ਤੇ ਜਦੋਂ ਸਾਡੇ ਕੋਲ ਪੈਸੇ ਨਹੀਂ ਹੁੰਦੇ ਨਾ, ਸਾਨੂੰ ਟੈਨਸ਼ਨ ਪਈ ਰਹਿੰਦੀ ਹੈ ਵੀ ਕਿੱਦਾਂ ਘਰ ਦਾ ਗੁਜ਼ਾਰਾ ਕਰਨਾ ਆ, ਭਾਵੇਂ ਇੱਕ ਪਰਸਨ ਜੋਬ ਕਰ ਰਿਹਾ ਆ। ਤੁਹਾਨੂੰ ਪਤਾ ਇਹਨਾਂ ਕੰਟਰੀਜ਼ ਦੇ ਵਿੱਚ ਖਰਚੇ ਕਿੰਨੇ ਹਾਈ ਲੈਵਲ ਦੇ ਹੋਏ ਪਏ ਨੇ। ਸੋ ਆਪਣੇ ਹਸਬੈਂਡ ਨੂੰ, ਆਪਣੀ ਫੈਮਿਲੀ ਨੂੰ ਜੇ ਤੁਸੀਂ ਸਪੋਰਟ ਕਰਨਾ ਚਾਹੁੰਦੇ ਆ, ਕੋਈ ਨਾ ਕੋਈ ਇਦਾਂ ਦਾ ਵੇ ਘਰ ਤੋਂ ਤੁਸੀਂ ਲੱਭ ਰਹੇ ਆ ਤੇ ਮੈਂ ਤੁਹਾਨੂੰ ਹੈਲਪ ਕਰ ਸਕਦੀ ਹਾਂ ਇਸ ਬਿਜ਼ਨਸ ਦੇ ਵਿੱਚ। ਜ਼ਰੂਰੀ ਨਹੀਂ ਹੈ ਬਿਜ਼ਨਸ ਦੇ ਵਿੱਚ ਕੋਈ ਵੀ ਤੁਸੀਂ ਘਰ ਤੋਂ ਨਿੱਕਾ ਮੋਟਾ ਕੰਮ ਜੇ ਘਰ ਤੋਂ ਰਹਿ ਕੇ ਕਰ ਸਕਦੇ ਆ ਵੀ ਜਿਹਦੇ ਨਾਲ ਤੁਹਾਡੇ ਹਸਬੈਂਡ ਨੂੰ ਫਾਈਨੈਂਸ਼ੀਅਲੀ ਹੈਲਪ ਹੋ ਸਕਦੀ ਹੈ, ਤਾਂ ਤੁਸੀਂ ਜ਼ਰੂਰ ਕਰੋ। ਲੋਕਾਂ ਦੇ ਬਾਰੇ ਸੋਚਣਾ ਛੱਡੋ ਕਿ ਲੋਕੀ ਤੁਹਾਡੇ ਬਾਰੇ ਕੀ ਗੱਲਾਂ ਕਰਨਗੇ। ਲੋਕਾਂ ਦਾ ਕੰਮ ਤਾਂ ਹੈਗਾ ਗੱਲਾਂ ਕਰਨਾ। ਉਹਨਾਂ ਨੇ ਚੰਗੇ ਕੰਮ ਕਰਦਿਆਂ ਵੀ ਕਰਨੀਆਂ ਇਹ ਗੱਲਾਂ, ਤੁਸੀਂ ਕੋਈ ਹੋਰ ਕੰਮ ਕਰਦੇ ਤਾਂ ਵੀ ਉਹਨਾਂ ਨੇ ਗੱਲਾਂ ਕਰਨੀਆਂ। ਬਸ ਤੁਸੀਂ ਆਪਣੇ ਮਾਈਂਡ ਨੂੰ ਸਿੱਧਾ ਤੇ ਸਹੀ ਰੱਖ ਕੇ ਨਾ, ਆਪਣਾ ਮਾਈਂਡ ਸੈੱਟ ਕਰਕੇ ਤੇ ਪੋਜ਼ਿਟਿਵ ਵੇ ਦੇ ਨਾਲ ਆਪਣਾ ਕੰਮ ਕਰੋ ਤੇ ਤੁਸੀਂ ਸਕਸੈਸ ਹੋਵੋਗੇ। ਤਾਂ ਜੇ ਤੁਸੀਂ ਮੇਰੇ ਵਾਂਗ ਘਰ ਤੋਂ ਰਹਿ ਕੇ ਬਿਜ਼ਨਸ ਕਰਨਾ ਚਾਹੁੰਦੇ ਹੋ, ਮੈਸੇਜ ਕਰੋ ਤੇ ਮੈਂ ਤੁਹਾਨੂੰ ਹੈਲਪ ਕਰ ਸਕਦੀ ਹਾਂ। Alright, thank you guys.